ਜਦੋਂ ਵੀ ਪ੍ਰਚਾਰਕ ਹੋਣ, ਉਹ, ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਕਿ ਉਹ ਆਪਣਾ ਸੋਰਸ, ਜਿਸ ਸੋਰਸ ਨੂੰ ਉਹ ਵਰਤ ਰਹੇ ਨੇ ਪ੍ਰਚਾਰ ਦੇ ਵਿੱਚ, ਕੋਸ਼ਿਸ਼ ਕਰਨ, ਇਹ ਬੇਨਤੀ ਹੈ, ਕੋਸ਼ਿਸ਼ ਕਰਨ ਕਿ ਉਹ ਸੋਰਸ ਨੂੰ ਸੰਗਤਾਂ ਦੇ ਸਾਹਮਣੇ ਜ਼ਰੂਰ ਰੱਖਣ। ਕੀ ਉਹ ਹੈਗੀਓਗ੍ਰਾਫੀ ਹੈ? ਹੈਗੀਓਗ੍ਰਾਫੀ, ਕਿਉਂਕਿ ਆਪਾਂ ਵੇਖਿਆ ਹੈ ਕਿ ਕਈ ਐਸੀ, ਹਰ ਧਾਰਮਿਕ ਇਤਿਹਾਸ ਦੇ ਵਿੱਚ ਹੈਗੀਓਗ੍ਰਾਫੀਜ਼ ਵੀ ਹੁੰਦੀਆਂ ਨੇ, ਸਾਡੀਆਂ ਵੀ ਹੈ ਨੇ, ਤੇ ਉਸ ਨੂੰ ਬਿਲਕੁਲ ਕਲੀਅਰ ਕਰਨ। ਫਿਰ ਦੂਸਰੀ ਗੱਲ, ਜਿਹੜੇ ਉਹ ਪ੍ਰਮਾਣ ਦੇ ਰਹੇ ਨੇ, ਜਿਹੜੇ ਉਹ ਕਰ ਰਹੇ ਨੇ, ਕਿਧਰੇ ਮੰਨ ਲਓ ਕਿ ਕਿਸੇ ਕਵੀ ਨੇ ਕੋਈ ਰਚਨਾ ਕੀਤੀ ਹੈ 19th sanctuary ਦੇ ਵਿੱਚ, ਗੁਰੂ ਕਾਲ ਦੇ ਬਾਅਦ, ਸਿਆਣਾ ਕਵੀ ਵੀ ਹੋ ਸਕਦਾ ਹੈ, ਉਸ ਨੂੰ ਬਲਕਿ ਬਾਕਾਇਦਾ ਜਦ ਤੁਸੀਂ ਕਥਾ ਕਰ ਰਹੇ ਹੋ, ਉਸ ਨੂੰ ਐਟਰੀਬਿਊਸ਼ਨ ਦਿਓ।